ਹੋਇਆ ਪਿਆ ਵੇ ਲੈ ਇੱਧਰ ਹੋਏ।
ਹੂੰ, ਇਹ ਅੱਜ ਬੰਦੇ ਨੇ ਮਿਹਣਾ ਮਾਰਤਾ ਨਾ ਇੱਕ ਨੇ,
ਉਹ ਕਹਿੰਦਾ ਭਾਈ ਇਹਨੂੰ ਵੀ ਧਵਾ ਲਓ।
ਬਾਹਲਾ ਮਾੜਾ ਹਾਲ ਸੀ। ਲੈ ਦੋ ਹਜ਼ਾਰ ਦੋ ਹਜ਼ਾਰ ਇਹ ਹੈਗਾ ਚੌਵੀ ਮਾਡਲ, ਚੌਵੀ ਮਾਡਲ ਆ, ਪੱਚੀ ਚੱਲੀ, ਇੱਕ ਸਾਲ ਹੋਇਆ ਤੇ ਹਾਲ ਦੇਖ ਲੈ ਕੀ ਇਹਦਾ।
ਆਹ ਟੱਪ ਯਾਰ ਉਹ ਹੱਥ ਟੱਪ ਯਾਰ ਉਹ ਹੱਥ ਪਾਈ ਫਿਰਦਾ ਇਹ ਉਰਲੇ ਪਾਸੇ ਨੂੰ।
ਹੈਂ, ਇਹਦਾ ਆਈ ਆ।
ਇਹ ਰਬੜ ਜੀ ਤੇ ਸਹੀ ਆ।
ਹੂੰ,
ਨਾਲ ਹੀ ਲੈਟ ਜੀ ਪਵਾ ਦੇ ਮਗਰੋਂ।
ਆ ਪਾਉਣੇ ਅੱਜ ਲਾਈਟ, ਲਾਈਟ 'ਚ ਪਾਣੀ ਨਾ ਪੈ ਜੇ ਯਾਰ।
ਹੋਰ
ਚੱਲ ਕੁਛ ਨਹੀਂ ਹੁੰਦਾ, ਪਵਾ ਦਿਆਂਗੇ। ਹੁਣ ਕਹਿ ਦਿਆਂਗੇ ਲਾਈਟ 'ਚ ਪਾਣੀ ਨਾ ਪੈ ਜੇ ਹਨਾ। ਪਰ ਲਾਈਟ 'ਚ ਪਾਣੀ ਪੈ ਕੇ ਕੀ ਹੋਣਾ, ਥੱਲੇ ਨਿਕਲ ਜਾਣਾ ਪਾਣੀ ਦਾ।
ਥੱਲੇ ਮੇਰੇ ਕੋਲ ਜਿਹੜਾ ਹੋਰ ਜਾਣਾ ਕਿੱਥੇ ਆ।
ਲਾਈਟ ਟੁੱਟੀ ਵੀ ਹੈ ਇਹਦੀ। ਧਵਾ ਕੇ ਤੇ ਫੇਰ ਦੇਖਦੇ ਅੱਜ ਚੈਨ ਨੂੰ ਤੇਲ ਲਾਉਣਾ ਪੈਣਾ।
ਵਾਲੇ ਕੋਲੇ ਖੜਾ ਮੋਟਰਸਾਈਕਲ ਦੇ ਨਾਲ ਤਾਂ ਮੈਂ ਲਿਆ ਸੀਗਾ ਉਹ, ਤੇ ਮੁੜ ਕੇ ਮੈਂ ਉਹਨੂੰ ਛੱਡਤਾ ਜਦੋਂ ਅੱਡ ਹੋਏ ਆ, ਤੇ ਘਰੇ ਹੀ ਖੜਾ।
ਹਾਂ, ਅੱਛਾ। ਇੱਕ ਕਹਿੰਦੇ ਯਾਰ ਉਹ ਹੁੰਦਾ ਕੋਈ ਲਾਉਣ ਵਾਲਾ ਇਹ ਤੇ ਚੈਨ ਤੇ, ਕਹਿੰਦੇ ਜੀ ਫਿਰ ਧੋ ਦਈਏ ਤੇ ਉਹ ਚੈਨ ਉਹਦੇ ਨਾਲ ਖਰਾਬ ਨਹੀਂ ਹੁੰਦੀ, ਪਤਾ ਨਹੀਂ ਕਿਹੜੀ ਸਪਰੇਅ ਆ ਉਹ।
ਚੈਨ ਤਾਂ ਯਾਰ ਕੁਛ ਵੈਸੇ ਤੂੰ ਟੇਪ ਹੀ ਮਾਰ ਦੇ ਨਾ ਚੈਨ ਚ ਖੋਲ ਕੇ ਨਾ, ਟੇਪ ਲਾ ਕੇ ਸਾਰੇ ਘੁਮਾ ਘੁਮਾ ਕੇ ਟੇਪ ਸਾਫ ਪਹਿਲਾਂ ਸਾਫ਼ ਕਰ ਲਈ ਚੈਨ, ਮੁੜ ਕੇ ਟੇਪ ਲਾ ਦੀ ਤੇ ਚੈਨ ਖਰਾਬ ਹੀ ਨਹੀਂ ਹੁੰਦੀ ਭੈਣ ਮੇਰੀ।
ਹਾਂ ਹਾਂ, ਬਹੁਤ ਮਾੜਾ ਹਾਲ ਹੋਇਆ ਪਿਆ ਯਾਰ, ਇਹਦਾ ਟਾਈਮ ਹੀ ਨਹੀਂ ਲੱਗਿਆ ਯਾਰ ਧਵਾਉਣ ਦਾ ਬਸ। ਅੱਜ ਦੇਖਦੇ ਹਾਂ ਹੁਣ ਕਿਵੇਂ। ਆ ਜਾ ਭਰਾਵਾ। ਇਹ ਨਾ ਮੈਂ ਤੁਹਾਨੂੰ ਦੱਸਦਾ, ਇਹ ਆਏ ਜਾਂਦਾ ਸੀ ਮੈਂ, ਉਹਨੇ ਸਾਲੇ ਨੇ ਉੱਤੋਂ ਹੀ ਤਾਂ ਮੋੜਿਆ ਨਹੀਂ, ਉਹਨੇ ਇੱਧਰ ਦੀ ਕੱਢਤਾ, ਉਧਰੋਂ ਮੈਂ ਅੱਗੋਂ ਐਂ ਕਰਤਾ, ਉਹਨੇ ਮਾਰਿਆ ਚੱਕ ਕੇ ਮੈਨੂੰ।
ਢਿੱਲੇ
ਹੋਰ ਡੀਜ਼ਲ ਮਾਰ ਚੱਕਿਆਂ ਚੁੱਕਿਆਂ ਦੇ ਚੰਗੀ ਤਰ੍ਹਾਂ ਵਿੱਚ ਮਾਰਦੀ ਵੀਰੇ।
ਇੱਥੇ ਜੇ ਮਾਰ ਵਿੱਚ ਜੇ, ਇੱਥੇ ਬਹੁਤ ਗੰਦਾ ਹੋ ਜਾਂਦਾ। ਰਿਮਾਂ ਤੇ ਮਾਰਦੀ ਮਾੜਾ ਮਾੜਾ।
ਸਾਰਾ ਜਗ੍ਹਾ ਪਹੁੰਚ ਗਿਆ।
ਹੈਂ,
ਸਾਰਾ ਪਾਸੇ ਪਹੁੰਚ ਗਿਆ ਇਹ।
ਰਿਮਾਂ ਤੇ ਰਹਿ ਗਿਆ ਮਾੜਾ ਜਿਹਾ।
ਮੈਂ ਕਹਿੰਦਾ ਭਾਈ ਸਾਹਿਬ ਮੈਂ ਹੈਗਾ ਨਾ।
ਵਾਹ ਵਾਹ, ਠੀਕ ਆ, ਠੀਕ।
ਮੈਨੂੰ ਗਰੰਦ ਬੜਾ ਦਾ।
ਹੂੰ ਧਵਾਏ ਨੂੰ ਬਾਹਲਾ ਚਿਰ ਹੋ ਗਿਆ ਸੀ ਯਾਰ। ਟਾਈਮ ਮੈਂ ਦੋ ਤਿੰਨ ਵਾਰੀ ਆਇਆ, ਉਦੋਂ ਭੀੜ ਹੁੰਦੀ ਆ, ਫਿਰ ਮੁੜ ਜੇ ਤਾਂ ਫਿਰ ਛੁੱਟੀ ਨਹੀਂ ਮਿਲਦੀ ਸਾਲੀ। ਇੱਥੇ ਨਹੀਂ ਲੋੜ ਤਾਂ ਸੀ ਵਿੱਚ। ਪੈਸੇ ਹੋਰ ਲੈ ਲਈ, ਜੇ ਹੋਰ ਹੈਗਾ ਤਾਂ ਹੋਰ ਮਾਰ ਦੇ, ਕੋਈ ਚੱਕਰ ਨਹੀਂ।
ਜ਼ਿਆਦਾ ਰੋਟੀ ਨਹੀਂ ਮਾਰਦੀ, ਮੈਨੂੰ ਪਤਾ ਨਾ।
ਹੈਂ?
ਮੈਨੂੰ ਪਤਾ ਕਿ ਡਾਕਟਰ ਟੀਕੇ ਕਿੰਨਾ ਆਉਂਦਾ, ਉਹ ਜ਼ਬਰਦਸਤੀ ਜ਼ਿਆਦਾ ਕਰਦਾ, ਨੁਕਸਾਨ ਕਰਦਾ ਨਾ ਫਿਰ।
ਹਾਂ ਹਾਂ ਹਾਂ।
ਇਹ ਗੱਲ ਆ ਨਾ ਫਿਰ, ਮੈਨੂੰ ਪਤਾ ਕੀ ਕਿਹੜੇ ਕਰਨਾ।
ਹੂੰ ਹੂੰ।
ਇਹ ਡੀਜ਼ਲ ਹੈ, ਜ਼ਿਆਦਾ ਮਾਰਨੀ ਟਰੈਕਟਰ ਨੂੰ ਫਰਕ ਪੈਂਦਾ ਸਾਰਾ। ਪੰਜ ਮਿੰਟ ਤੋਂ ਗੱਲਾਂ ਸੱਤ ਸੀ। ਉਹ ਦੁੱਧ ਪਿਆ ਦਾ ਸਾਰਾ ਖਤਮ ਹੋ ਗਿਆ। ਕੀ ਲੈਣਾ? ਨਹੀਂ ਨਹੀਂ, ਜਿਹੜਾ ਪਿਆ ਸੀ ਰਾਤ ਦਾ ਤੇ
ਡੀਜ਼ਲ ਮਰਾਇਆ ਐਤਕੀ, ਡੀਜ਼ਲ ਨਾਲ ਦੇਖਦੇ ਕਿੰਨਾ ਕੁ ਸਾਫ਼ ਹੁੰਦਾ ਇਹ। ਹਾਲਤ ਬਾਹਲੀ ਖਰਾਬ ਹੋਈ ਵੀ ਸੀਗੀ। ਕੀ ਕਹਿੰਦਾ?
ਇਹ ਕਹਿੰਦੇ ਬਿਆਰੀ ਭੈਣ ਮੇਰੀ ਬਿਆਰੀ ਭੈਣ ਤੋਂ ਤਾਂ ਲਾਲਚੀ ਹੋ ਗਈ।
ਹੈਂ, ਕੀ ਕਹਿੰਦਾ?
ਪੂਰਾ ਪਤੀਲਾ ਭੈਣ ਚੋਦ ਲੰਗਰ ਚੱਲਿਆ ਸੀ ਗੱਲ। ਭੈਣ ਦੇ ਦੁੱਧ ਪਿਆ ਸੀ ਉਹਦੇ ਵਿੱਚ ਸਾਰਾ, ਭੈਣ ਦੇ ਲੋੜੇ ਪੀ ਲਈ ਕੁੜੀ ਚੋਦ ਦੇ ਭੰਗ ਖਾ ਕੇ ਮਾਰ।
ਉਹ ਐ ਹੀ ਆ ਇਹਨਾਂ ਦਾ ਹਾਲ ਯਾਰ।
ਆਹ ਮਹੀਨੇ ਦੇ ਭਾਈ ਸ਼ਹਿਦ ਹੁੰਦਾ ਨਹੀਂ ਛੱਡਣ ਕਿਸੇ ਦੀ ਮੱਕੀ ਦੇ ਵੀ ਨਹੀਂ।
ਹੈਂ?
ਜਿਹੜੇ ਆਹ ਮਹੀਨੇ ਆ ਨਾ, ਇਹ ਮਹੀਨੇ ਸ਼ਹਿਦ ਨਹੀਂ ਛੱਡਣਾ ਲੋਕਾਂ ਨੂੰ।
ਹਾਂਜੀ।
ਇਹ ਨਕਲੀ ਵੇਚਦੇ ਯਾਰ, ਇਹ ਨਕਲੀ ਵੇਚਦੇ ਆ।
ਛੇ ਮਹੀਨੇ ਹੋ ਗਏ ਆ ਕਈ ਨੂੰ ਉਦਾਂ ਦਾ ਉਦਾਂ ਹੀ ਹੈ ਸ਼ਹਿਦ।
ਅੱਛਾ ਅੱਛਾ।
ਦਾ ਬਣਾਇਆ ਹੈ।
ਅੱਛਾ ਅੱਛਾ ਅੱਛਾ।
ਇਹ ਨਕਲੀ ਹੈ।
ਅਗਲੀ ਵੇਚਦੇ ਹੋਰ ਥੋੜੀ ਹੁੰਦਾ ਵੈ ਉਹ ਲੋਕਾਂ ਨੂੰ ਭੈਣ ਬੁੱਧੂ ਬਣਾਈ ਜਾਂਦੇ ਆ।
ਇਹ ਖੰਡ ਦਾ ਬਣਾਇਆ ਹੁੰਦਾ ਹੈ।
ਆਹੋ।
ਸ਼ਾਇਦ ਖੰਡ ਵਾਲਾ ਜੰਮਦਾ ਤਾਂ ਹੈ ਹੀ ਨਹੀਂ ਸ਼ਾਇਦ ਸਰਦੀਆਂ 'ਚ।
ਮੇਰੇ ਕੋਲ ਪਿਆ ਸ਼ਹਿਦ।
ਤੇ ਸ਼ਾਇਦ ਸ਼ਾਇਦ ਮੱਖੀ ਛੱਤ ਚ ਹੁੰਦਾ ਹੀ ਨਹੀਂ ਦੋ ਤਿੰਨ ਮਹੀਨੇ।
ਹੂੰ।
ਪਹਿਲੇ ਹੁੰਦਾ ਹੀ ਨਹੀਂ, ਇਹ ਮਹੀਨੇ ਹੁੰਦਾ ਹੀ ਨਹੀਂ, ਦੋ ਤਿੰਨ ਮਹੀਨੇ ਕੀ ਹੁੰਦਾ।
ਹਾਂ,
ਹਾਂ,
ਹੁੰਦਾ ਹੀ ਨਹੀਂ।
ਅੱਛਾ ਅੱਛਾ।
ਗਰਮੀਆਂ ਚ ਹੁੰਦੇ ਅੰਕਲ ਨਿਕਲਦੇ ਆ। ਇਹ ਭੈਣ ਚੋਦ ਮਿਲਾ ਕੇ ਆਈ ਵੇਚਦੇ ਕੁੜੀ ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਭੈਣ।
ਸਾਨੂੰ ਨਹੀਂ ਪਤਾ ਵੀ ਸ਼ਾਇਦ ਕਿਹੜੇ ਮਹੀਨੇ ਚ ਹੁੰਦਾ।
ਮੇਰੇ ਕੋਲੇ ਸ਼ਾਇਦ ਮੈਨੂੰ ਲੱਗਦਾ ਬੋਤਲ ਪਈ ਆ, ਉਹਨੂੰ ਮੈਨੂੰ ਲੱਗਦਾ ਸੱਤ ਕੇ ਅੱਠ ਸਾਲ ਹੋ ਗਏ ਆ, ਉਵੇਂ ਹੀ ਪਈ ਆ ਹਾਲੀ, ਉਵੇਂ ਹੀ।
ਉਦਾਂ ਹੀ ਹੋਣਾ।
ਜਿਹੜਾ ਬੰਦਾ ਚਲਾਕ ਨਹੀਂ ਉਹ ਲੈ ਲੂਗਾ, ਜਿਹੜਾ ਚਲਾਕ ਹੋਣਾ ਉਹਨੇ
ਤੇ ਪੀਤਾ ਨਹੀਂ ਜਾਂਦਾ ਚਮਚਾ ਉਹਦਾ,
ਹਾਂ,
ਲੈਣਾ ਨਹੀਂ ਹੈਗਾ।
ਚਮਚਾ ਪੀਤਾ ਨਹੀਂ ਜਾਂਦਾ ਉਹਦਾ।
ਮੈਂ ਸ਼ਾਇਦ ਮੇਰੇ ਕੋਲ ਪਿਆ ਜੀ, ਉਹ 'ਚ ਅੱਖਾਂ 'ਚ ਪਾਣਾ ਹੁੰਦਾ ਮੈਂ ਤੇ ਥੋੜਾ ਜਿਹਾ ਪੀਣਾ ਵੀ ਨਾ ਗਰਮ ਪਾਣੀ 'ਚ ਪਾ ਕੇ।
ਹੂੰ।
ਸ਼ਾਇਦ ਦੇਸੀ ਮੱਖੀ।
ਇਹ ਦੇਸੀ ਮੱਕੀ ਦਾ ਜੀ।
ਇਹ ਪਤਾ ਨਹੀਂ ਯਾਰ ਕਿੱਥੋਂ ਤੋਂ ਕੋਈ ਦੱਸ ਵੀ ਆਪ ਤੇ ਸਾਨੂੰ ਸਾਨੂੰ ਪਾਗਲ ਬਣਾਈ ਜਾਂਦਾ ਉੱਥੋਂ।
ਇਹ ਮਾਈ ਖੰਡ ਦਾ ਬਣਾਇਆ।
ਸਾਨੂੰ ਪਤਾ ਵੀ ਸ਼ਾਇਦ ਕਿਹੜੇ ਮਹੀਨੇ ਚ ਹੁੰਦਾ ਤੇ ਕਿਹੜੇ ਮਹੀਨੇ।
ਉਹ ਕਰਦੇ ਕਈ ਕਈ ਕੰਡੇ ਤੋੜ ਕੇ ਵਿੱਚ ਰੱਖ ਲਓ ਤੇ ਰੱਖ ਗਿਆ।
ਲੈ ਗਈ ਮੈਲ ਜੀ ਲੱਗਦਾ, ਮੈਲ ਲੈ ਗਈ ਆ। ਹੌਲੀ ਹੌਲੀ ਹੁਣ ਪਾਣੀ ਮਾਰੂਗਾ ਤੇ ਫੇਰ ਦੇਖਦੇ ਆ ਕਿਹੋ ਜਿਹਾ ਨਿਕਲਦਾ। ਠੀਕ ਆ, ਪਰ ਊਂ ਅੱਗੇ ਨਾਲੋਂ ਰੰਗ ਜਿਹਾ ਅੱਗੇ ਪੀਲਾ ਜਿਹਾ ਪੈ ਜਾਂਦਾ ਸੀਗਾ, ਐਤਕੀ ਪੀਲਾ ਤਾਂ ਨਹੀਂ ਪੈਂਦਾ। ਤੁਸੀਂ ਦੱਸੋ ਦੋਸਤੋ ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya. ਅੱਗੇ ਡੀਜ਼ਲ ਮਾਰ ਕੇ ਧੋਂਦੇ ਹੁੰਦੇ ਸੀ ਗੱਡੀਆਂ, ਹੁਣ ਤਾਂ ਸਾਬਣ ਨਹੀਂ ਨਾ ਧੋਣੀਆਂ, ਕੈਮੀਕਲ ਜਿਹਾ ਆ ਗਿਆ, ਪਰ ਪਹਿਲਾਂ ਡੀਜ਼ਲ ਦੇ ਨਾਲ ਹੀ ਧੋਤਾ ਜਾਂਦਾ ਸੀ। ਤੇ ਦੋਸਤੋ ਸਭਾ ਦੇ ਦਿਨ ਚੱਲ ਰਹੇ ਆ ਤੇ ਬਹੁਤ ਹੀ ਜ਼ਿਆਦਾ ਸੰਗਤਾਂ ਦਾ ਜਿਹੜਾ ਭੀੜ ਆ ਉੱਥੇ, ਤੇ ਰੋਡਾਂ ਦੇ ਉੱਪਰ ਵੀ ਬਹੁਤ ਜ਼ਿਆਦਾ ਲੰਗਰ ਲੱਗਿਆ। ਪਰ ਕਿਤੇ ਨਾ ਕਿਤੇ ਨਾ ਇੱਕ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ, ਜਿਹੜੀ ਕੋਈ ਸਾਡੇ ਸਿੰਘ ਭਰਾ ਜਿਹੜੇ ਟੋਪੀਆਂ ਲਾਹ ਕੇ ਤੇ ਉਹ 'ਤੇ ਟੰਗੀ ਬੈਠੇ ਆ ਦੂਜੇ 'ਤੇ, ਬਰਛੇ 'ਤੇ, ਹੈ ਨਾ। ਉਹਦੇ ਕਰਕੇ ਲੋਕ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਗੁੱਸੇ 'ਚ ਆ ਕੇ ਯਾਰ ਐਂ ਨਹੀਂ ਹੋਣਾ ਚਾਹੀਦਾ, ਹੈ ਨਾ। ਅਤੇ ਸਭ ਦਾ ਰਾਈਟ ਆ ਆਪੋ ਆਪਣਾ, ਅਤੇ ਜਾਣਾ ਸਾਰਿਆਂ ਨੇ ਹੈਗਾ ਏ, ਪਰ ਕਿਤੇ ਨਾ ਕਿਤੇ ਸਾਡੇ ਪ੍ਰਚਾਰ ਦੇ ਵਿੱਚ ਨਾ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ ਕਿ ਲੋਕ ਇਹ ਚੀਜ਼ ਨੂੰ ਹੋਰ ਤਰੀਕੇ ਨਾਲ ਸੋਚਦੇ ਆ ਨਾ ਜੀ, ਹੋਰ ਤਰੀਕੇ ਨਾਲ ਸੋਚਦੇ ਆ।
ਜੇ ਕਿਤੇ ਸਾਡੇ ਸਿੱਖੀ ਦਾ ਪ੍ਰਚਾਰ ਸਹੀ ਤਰੀਕੇ ਨਾਲ ਹੋਣ ਲੱਗ ਜਾਣ, ਜਿੰਨੀਆਂ ਸਾਡੇ ਸੰਸਥਾ, ਜਿੰਨੇ ਸਾਡੇ ਸਿੱਖੀ ਦੇ ਪਹਿਰੇਦਾਰ ਆ, ਹੁਣ ਅਲੱਗ-ਅਲੱਗ ਸੰਸਥਾ ਬਣਾਈਆਂ, ਅਤੇ ਜੇ ਇਹ ਇੱਕ ਸਾਲ ਪੂਰਾ ਰੱਜ ਕੇ ਪ੍ਰਚਾਰ ਕਰਦੇ ਨਾ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਅਤੇ ਇੱਕ ਸਾਲ ਦੇ ਵਿੱਚ ਜੇ ਮੰਨ ਲਓ ਪੰਜਾਬ ਦੇ ਵਿੱਚ ਦੋ ਲੱਖ ਬੱਚਾ ਵੀ ਤੁਸੀਂ ਇੱਕ ਸਾਲ ਦੇ ਵਿੱਚ ਸਿੱਖੀ ਵੱਲ ਤੋਰਦੇ ਹੋ ਨਾ, ਤੇ ਤੁਹਾਡੀ ਆਉਣ ਵਾਲੀ ਗਿਣਤੀ ਹੈ ਜਿਹੜੀ ਦਿਨੋਂ ਦਿਨ ਵੱਧ ਜੂਗੀ, ਇੰਨਾ ਫਰਕ ਪੈ ਸਕਦਾ। ਪਰ ਜਿਹੜਾ ਹੁਣ ਆਹ ਸਿਰ 'ਤੇ ਬਰਛਿਆਂ 'ਤੇ ਟੋਪੀਆਂ ਟੰਗਣੀਆਂ, ਇਹ ਚੰਗੀ ਗੱਲ ਨਹੀਂ ਹੈਗੀ। ਇਹਦਾ ਕੀ ਕਾਰਨ ਆ, ਕੀ ਨਹੀਂ ਹੈਗਾ, ਇਹਦਾ ਕੋਈ ਪਤਾ ਨਹੀਂ ਹੈਗਾ। ਬਾਕੀ ਦੋਸਤੋ, ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨੂੰ ਦੇਖ ਰਹੇ ਆ ਹਨਾ, ਸਬਸਕ੍ਰਾਈਬ ਜ਼ਰੂਰ ਕਰੋ। ਅਤੇ ਆਪਣਾ ਚੈਨਲ ਫੇਸਬੁੱਕ 'ਤੇ ਵੀ ਆ Raju Bholu waliya ਦੇ ਨਾਮ 'ਤੇ, ਉੱਥੇ ਆਪਾਂ ਨੇ ਇੱਕ ਗਾਣਾ ਪਾਇਆ ਅਕਾਲੀਆਂ ਦਾ, ਅਤੇ ਡਾਇਨਾਸੌਰ ਦਾ ਪਤਾ ਨਹੀਂ ਆਉਣਗੇ ਕਿ ਨਹੀਂ, ਪਰ ਅਕਾਲੀ ਜ਼ਰੂਰ ਆਉਣਗੇ। ਉਹ ਗਾਣਾ ਆਪਾਂ ਨੇ ਕਰਕੇ ਪਾਇਆ ਅਤੇ ਉਹ ਗਾਣਾ ਵੀ ਤੁਸੀਂ ਇੱਕ ਵਾਰ ਜ਼ਰੂਰ ਸੁਣਿਓ। ਅਤੇ ਆਪਣਾ ਚੈਨਲ ਇੱਕ YouTube 'ਤੇ ਜਿਹੜਾ ਗਾਣਿਆਂ ਵਾਲਾ ਹੈਗਾ, ਸੰਨ ਸੰਤਾਲੀ ਦੇ ਨਾਮ 'ਤੇ ਚੈਨਲ ਆ ਜਿਹੜਾ, ਉਹ 'ਤੇ ਆਪਣੇ ਗਾਣੇ ਹੀ ਹੁੰਦੇ ਆ, ਉਹ ਵੀ ਤੁਸੀਂ ਚੈੱਕ ਕਰਿਆ ਜੋ। ਅਤੇ ਜੇ ਕਿਸੇ ਕਿਸੇ ਵੀ ਪਾਰਟੀ ਨੇ, Aam Aadmi party, Congress party, B J P, Akali, ਕਿਸੇ ਨੇ ਆਪਦੀ ਪਾਰਟੀ ਦੇ ਪ੍ਰਚਾਰ ਵਾਸਤੇ ਗਾਣਾ ਬਣਾਉਣਾ ਹੋਵੇ, ਭਾਵੇਂ ਪਿੰਡ ਦੇ ਸਰਪੰਚ ਜਾਂ ਮੈਂਬਰ ਨੇ ਬਣਾਉਣਾ ਹੋਵੇ, ਤੇ ਸਾਡੇ ਨਾਲ ਸਾਨੂੰ ਮੈਸੇਜ ਕਰੋ, ਅਸੀਂ ਤੁਹਾਨੂੰ ਗਾਣਾ ਬਣਾ ਕੇ ਦੇਵਾਂਗੇ ਤੁਹਾਡੇ ਪ੍ਰਚਾਰ ਵਾਸਤੇ। ਅਤੇ ਬਾਕੀ ਦੋਸਤੋ, ਵੀਡੀਓ ਨੂੰ ਕਰੋ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਆਇਓ ਅਤੇ ਇੱਕ ਕਮੈਂਟ ਜ਼ਰੂਰ ਲਿਖਿਆ ਜੋ। ਧੰਨਵਾਦ ਜੀ।